ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਵਾਗਤ ਕਰਦੇ ਹਾਂ ਜੀ ਆਪਣੇ channel Hardeep Hardeep ਵਿੱਚ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਠੀਕ ਹਾਂ ਜੀ। ਅੱਜ ਬਣਾ ਰਹੇ ਹਾਂ ਜੀ ਪਨੀਰ ਦੀ ਸਬਜ਼ੀ। ਤੇਲ ਗਰਮ ਹੋ ਗਿਆ ਜੀ ਹੁਣ। ਹੁਣ ਮੈਂ ਜੀ ਜੀਰਾ ਪਾ ਰਹੀ ਹਾਂ ਜੀ। ਜੀਰਾ ਥੋੜ੍ਹਾ ਜਿਹਾ ਭੁੰਨ ਹੋਊਗਾ ਜੀ। ਪਨੀਰ ਦੀ ਸਬਜ਼ੀ ਸਿੰਪਲ ਤਰੀਕੇ ਦੇ ਨਾਲ ਜੀ, ਜੀਰਾ ਭੁੰਨ ਹੋ ਰਿਹਾ ਜੀ। ਹੁਣ ਜੀ ਮੈਂ ਜੀ ਇਹਦੇ ਵਿੱਚ ਮਿਰਚਾਂ, ਪਿਆਜ਼ ਅਤੇ ਲਸਣ ਉਹ ਕੀਤਾ ਜੀ, ਇਹ ਪਾ ਵੀ ਪਾ ਦਾਂਗੇ ਵਿੱਚ ਜੀ। ਪਾਤਾ ਜੀ ਇਹ ਵਿੱਚ ਮੈਂ। ਇਹ ਹੁਣ ਥੋੜ੍ਹਾ ਜਿਹਾ ਰਿੱਝੂਗਾ ਜੀ, ਸਮਾਰ ਕੇ ਰਿੱਝਾਵਾਂਗੇ ਜੀ, ਫਿਰ ਮਿਲਦੇ ਹਾਂ ਜੀ। ਹਾਂਜੀ ਜੀ, ਹੁਣ ਮੈਂ ਟਮਾਟਰ ਕਰ ਲਏ ਜੀ, ਕੱਦੂਕਸ ਕਰ ਲਏ ਟਮਾਟਰਾਂ ਦਾ, ਇਹਨਾਂ ਨੂੰ ਮੈਂ ਵਿੱਚ ਪਾਉਂਦੀ ਹਾਂ ਜੀ। ਹਾਂਜੀ ਜੀ, ਪਾਤਾ ਜੀ ਵਿੱਚ ਮੈਂ। ਹਾਂਜੀ, ਇਹ ਸਮਾਰ ਕੇ ਰਿੱਝਣਗੇ ਜੀ, ਫੇਰ ਮਸਾਲਾ ਪਾਵਾਂਗੇ ਜੀ। ਹਾਂਜੀ ਜੀ, ਅਸੀਂ ਚੁੱਪ ਕਰ ਜਾਓ। ਹਾਂਜੀ ਜੀ, ਅਸੀਂ ਮਸਾਲਾ ਕਰ ਲਿਆ ਜੀ, ਇਹਦੇ ਵਿੱਚ ਨੂਣ, ਹਲਦੀ ਅਤੇ ਕਾਲੀ ਮਿਰਚ ਮਸਾਲਾ ਵਾ ਜੀ। ਇੱਧਰ ਜੀ ਅਸੀਂ ਆਲੂ ਪਾਵਾਂਗੇ ਵਿੱਚ ਜੀ। ਹਲੇ ਮਟਰ ਮਿਲੇ ਨਹੀਂ ਜੀ ਹੈਗੇ ਜੀ, ਤਾਂ ਕਰਕੇ ਪਾਉਣੇ ਨਹੀਂ ਜੀ। ਇਸ ਕਰਕੇ ਅਸੀਂ ਹੁਣ ਜੀ ਸਾਰਾ ਸਮਾਨ ਪਾ ਲਿਆ, ਹੁਣ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਜੀ, ਪਾਣੀ ਪਾ ਕੇ ਰਿਝਾਵਾਂਗੇ ਜੀ। ਹਾਂਜੀ ਜੀ, ਮੈਂ ਆਹ ਜੀ ਪਨੀਰ ਕੱਟ ਲਿਆ ਜੀ। ਇੱਧਰ ਅਸੀਂ ਆਲੂ ਪਾਵਾਂਗੇ ਜੀ ਥੋੜ੍ਹੇ ਜਿਹੇ ਵਿੱਚ। ਪਨੀਰ ਕੱਟ ਲਿਆ ਜੀ, ਹੁਣ ਅਸੀਂ ਪਨੀਰ ਪਾਵਾਂਗੇ ਜੀ। ਬਣ ਗਿਆ ਜੀ, ਦੇਖੋ ਜੀ, ਰਿੱਝ ਗਿਆ ਜੀ ਸਾਰਾ। ਹੁਣ ਵਿੱਚ ਪਨੀਰ ਪਾਉਂਦੇ ਹਾਂ ਜੀ। ਆਲੂ ਵੀ ਵਿੱਚ ਪਾ ਦਾਂਗੇ ਜੀ ਜਿਹੜੇ ਪਏ ਨੇ ਜੀ। ਪਾਣੀ ਪਾ ਦਾਂਗੇ ਜੀ ਹੁਣ, ਪਾਣੀ ਪਾ ਦਾਂਗੇ ਜੀ ਵਿੱਚ। ਜਿੰਨੀ ਕੁ ਤਰੀ ਰੱਖਣੀ ਆ ਉਨੀ ਕੁ ਤਾਂ ਪਾ ਦਾਂਗੇ ਜੀ। ਹਾਂਜੀ ਜੀ, ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ ਜੀ। ਬਣਾਇਓ ਅਤੇ ਖਾਇਓ ਜੀ। ਮੇਰੀ ਵੀਡੀਓ ਦੇਖਣ ਵਾਸਤੇ ਧੰਨਵਾਦ ਜੀ ਸਾਰਿਆਂ ਨੂੰ, ਮੇਰਾ ਸਤਿ ਸ੍ਰੀ ਅਕਾਲ ਜੀ।